ਹਾਂਜੀ, ਸਤਿ ਸ਼੍ਰੀ ਅਕਾਲ ਜੀ, Truthway English School ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਅੰਗਰੇਜ਼ੀ ਦੇ ਦੋ ਸ਼ਬਦਾਂ ਦਾ ਅਰਥ ਸਮਝਾਂਗੇ। ਪਹਿਲਾ ਸ਼ਬਦ ਆ Listen ਤੇ ਦੂਜਾ ਆ Hear। ਬਹੁਤ ਸਾਰੇ ਲੋਕ ਇਹਨਾਂ ਦੋਨਾਂ ਨੂੰ ਇੱਕੋ ਜਿਹਾ ਸਮਝ ਲੈਂਦੇ ਆ, ਪਰ ਅਸਲ ਵਿੱਚ ਦੋਨਾਂ ਦਾ ਯੂਜ਼ ਅਲੱਗ-ਅਲੱਗ ਸਿਚੁਏਸ਼ਨ ਵਿੱਚ ਹੁੰਦਾ ਆ। ਤੇ ਜਿਨ੍ਹਾਂ ਨੂੰ ਇਹ ਪਤਾ ਕਿ ਇਹਨਾਂ ਦੇ ਵਿੱਚ ਫਰਕ ਹੁੰਦਾ, ਤਾਂ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਕਿ ਆਪਾਂ Listen ਕਦੋਂ ਯੂਜ਼ ਕਰਨਾ ਤੇ Hear ਕਦੋਂ ਯੂਜ਼ ਕਰਨਾ। ਅੱਜ ਦੀ ਵੀਡੀਓ ਦੇਖਣ ਤੋਂ ਬਾਅਦ ਤੁਹਾਡਾ ਇਹ ਵਾਲਾ ਕੰਸੈਪਟ ਹਮੇਸ਼ਾ ਹਮੇਸ਼ਾ ਲਈ ਕਲੀਅਰ ਹੋ ਜਾਊਗਾ। ਸੋ ਆਪਾਂ ਸਭ ਤੋਂ ਪਹਿਲਾਂ ਦੇਖਾਂਗੇ Listen ਤੇ Hear ਦਾ ਮਤਲਬ ਕੀ ਹੁੰਦਾ ਹੈ। Listen ਤੇ Hear ਦੋਨਾਂ ਦਾ ਮਤਲਬ ਪੰਜਾਬੀ ਵਿੱਚ ਹੁੰਦਾ ਹੈ ਸੁਣਨਾ, ਪਰ ਇਹਨਾਂ ਦਾ ਯੂਜ਼ ਅਲੱਗ-ਅਲੱਗ ਸਿਚੁਏਸ਼ਨ ਦੇ ਵਿੱਚ ਹੁੰਦਾ ਆ। ਸਭ ਤੋਂ ਪਹਿਲਾਂ ਆਪਾਂ ਕਰਾਂਗੇ Listen। Listen ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਿਹੜਾ ਟੀ ਆ ਉਹ ਸਾਇਲੈਂਟ ਹੁੰਦਾ ਹੈ। Listen ਇਹ ਇੱਕ ਵਰਬ ਆ ਤੇ Listen ਦੀ ਸੈਕਿੰਡ ਵਰਬ ਹੁੰਦੀ ਆ ਲਿਸਨਡ ਤੇ ਥਰਡ ਵਰਬ ਹੁੰਦੀ ਆ ਲਿਸਨਡ। ਇਸ ਵਰਬ ਦਾ ਯੂਜ਼ ਆਪਾਂ ਉੱਥੇ ਕਰਨਾ ਜਿਹੜੀਆਂ ਚੀਜ਼ਾਂ ਆਪਾਂ ਧਿਆਨ ਨਾਲ ਸੁਣਦੇ ਹਾਂ ਤੇ ਜਾਣਬੁੱਝ ਕੇ ਸੁਣਦੇ ਹਾਂ। ਇਹ ਵਾਲੀ ਵਰਬ ਦੇ ਵਿੱਚ ਆਪਾਂ ਨੂੰ ਸਮਝਣ ਲਈ ਧਿਆਨ ਨਾਲ ਸੁਣਨਾ ਪੈਂਦਾ ਆ। Listen ਵਿੱਚ ਆਪਾਂ ਨੂੰ ਪੂਰਾ ਧਿਆਨ ਲਗਾਉਣਾ ਪੈਂਦਾ ਆ, ਪੂਰੀ ਕੋਸ਼ਿਸ਼ ਕਰਨੀ ਪੈਂਦੀ ਆ। ਜਿੱਦਾਂ ਆਪਾਂ ਕਲਾਸ ਲਗਾ ਰਹੇ ਹਾਂ ਤੇ ਆਪਾਂ ਨੂੰ ਸਮਝਣ ਦੇ ਲਈ ਪੂਰਾ ਧਿਆਨ ਲਗਾਉਣਾ ਪੈਂਦਾ ਆ। ਜੇ ਆਪਾਂ ਨੂੰ ਕਿਸੇ ਨੇ ਆਪਣੀ ਗੱਲ ਸੁਣਾਉਣੀ ਹੋਵੇ, ਉਹ ਹਮੇਸ਼ਾ ਪੁੱਛ ਬੋਲਦਾ ਆ, "Please listen to me carefully", ਕਿਰਪਾ ਕਰਕੇ ਮੇਰੀ ਗੱਲ ਧਿਆਨ ਨਾਲ ਸੁਣੋ। ਜਿੱਦਾਂ ਆਪਾਂ ਮਿਊਜ਼ਿਕ ਸੁਣਦੇ ਹਾਂ, ਉਹ ਆਪਾਂ ਆਪਣੇ ਮਨ ਨਾਲ ਸੁਣਦੇ ਹਾਂ, ਜਾਣ ਬੁੱਝ ਕੇ ਸੁਣਦੇ ਹਾਂ, ਧਿਆਨ ਨਾਲ ਸੁਣਦੇ ਹਾਂ। ਉੱਥੇ ਆਪਾਂ ਹਮੇਸ਼ਾ Listen ਵਰਬ ਦਾ ਯੂਜ਼ ਕਰਾਂਗੇ। I am listening to music, ਮੈਂ ਧਿਆਨ ਨਾਲ ਮਿਊਜ਼ਿਕ ਸੁਣ ਰਹੀ ਹਾਂ। ਫਿਰ ਆਪਾਂ ਆਪਣੇ ਟੀਚਰ ਦੀ ਗੱਲ ਧਿਆਨ ਨਾਲ ਸੁਣਦੇ ਹਾਂ। Listen to your teacher, ਆਪਣੇ ਟੀਚਰ ਦੀ ਆਵਾਜ਼ ਧਿਆਨ ਨਾਲ ਸੁਣੋ। ਜੋ ਵੀ ਚੀਜ਼ਾਂ ਆਪਾਂ ਧਿਆਨ ਨਾਲ ਸੁਣਦੇ ਹਾਂ, ਉਹਦੇ ਵਿੱਚ ਇੰਟਰਸਟ ਸ਼ੋ ਕਰਦੇ ਹਾਂ, ਉਹਦੇ ਲਈ ਆਪਾਂ Listen ਵਰਬ ਦਾ ਯੂਜ਼ ਕਰਨਾ ਹੈ। ਹੁਣ ਆਪਾਂ ਕਰਾਂਗੇ Hear। Hear ਵੀ ਵਰਬ ਆ। Hear ਦੀ ਫਰਸਟ ਵਰਬ ਹੁੰਦੀ ਆ Hear, ਸੈਕਿੰਡ ਹੁੰਦੀ ਆ ਹਰਡ ਤੇ ਥਰਡ ਵੀ ਹੁੰਦੀ ਆ ਹਰਡ। ਇਹ ਵਾਲੀ ਵਰਬ ਦਾ ਯੂਜ਼ ਆਪਾਂ ਉਦੋਂ ਕਰਨਾ ਜਦੋਂ ਬਿਨਾਂ ਧਿਆਨ ਦਿੱਤੇ ਆਵਾਜ਼ਾਂ ਸਾਡੇ ਕੰਨ ਤੱਕ ਪਹੁੰਚ ਜਾਣ। Hear ਦੇ ਵਿੱਚ ਆਪਾਂ ਕੋਈ ਕੋਸ਼ਿਸ਼ ਨਹੀਂ ਕਰਦੇ, ਆਵਾਜ਼ ਆਪਣੇ ਆਪ ਸਾਡੇ ਤੱਕ ਪਹੁੰਚ ਜਾਂਦੀ ਆ। ਇੱਕ ਨੈਚੁਰਲ ਪ੍ਰੋਸੈਸ ਹੁੰਦਾ ਆ, ਤੁਸੀਂ ਚਾਹੋ ਚਾਹੇ ਨਾ ਚਾਹੋ, ਆਵਾਜ਼ ਆਪਣੇ ਆਪ ਸੁਣਾਈ ਦੇ ਜਾਂਦੀ ਆ ਤੁਹਾਨੂੰ।
ਇਹਦੇ ਵਿੱਚ ਧਿਆਨ ਲਗਾਉਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਜਿੱਦਾਂ ਪੰਛੀ ਚਹਿਕ ਰਹੇ ਆ, ਆਪਾਂ ਕੋਈ ਧਿਆਨ ਥੋੜ੍ਹਾ ਲਗਾਉਂਦੇ, ਆਪਣੇ ਆਪ ਆਪਣੇ ਕੰਨਾਂ 'ਚ ਆਵਾਜ਼ ਆ ਜਾਂਦੀ ਆ। ਆਪਾਂ ਪੜ੍ਹ ਰਹੇ ਹਾਂ, ਕਿਚਨ ਵਿੱਚ ਕੋਈ ਕੰਮ ਕਰਦਾ ਪਿਆ, ਕੋਈ ਬਰਤਨਾਂ ਦੀ ਆਵਾਜ਼ ਆ ਰਹੀ ਆ, ਆਪਾਂ ਸੁਣਨਾ ਥੋੜ੍ਹਾ ਚਾਹੁੰਦੇ, ਆਪਣੇ ਆਪ ਹੀ ਆਪਣੇ ਕੰਨਾਂ ਤੱਕ ਪਹੁੰਚ ਜਾਂਦੀ ਆ। ਫਿਰ ਆਪਾਂ ਬਾਹਰ ਮਾਰਕੀਟ ਜਾਂਦੇ ਹਾਂ, ਉੱਥੇ ਲੋਕਾਂ ਦੀ ਆਵਾਜ਼ਾਂ, ਟਰੈਫਿਕ ਦੀਆਂ ਆਵਾਜ਼ਾਂ, ਹੋਰਨ ਦੀਆਂ ਆਵਾਜ਼ਾਂ ਆਪਣੇ ਆਪ ਆਪਣੇ ਕੰਨਾਂ ਤੱਕ ਪਹੁੰਚਦੀਆਂ ਆ। ਉਹਨਾਂ ਸਾਰੀਆਂ ਚੀਜ਼ਾਂ ਦੇ ਲਈ ਆਪਾਂ Hear ਦਾ ਯੂਜ਼ ਕਰਾਂਗੇ। ਜਿਹੜੇ ਲੋਕ ਕਾਮਨ ਮਿਸਟੇਕਸ ਕਰਦੇ ਆ, ਉਹ ਹਮੇਸ਼ਾ Listen ਦਾ ਮਿਊਜ਼ਿਕ ਲਿਖ ਦਿੰਦੇ ਆ। Listen ਦਾ ਮਿਊਜ਼ਿਕ, ਇਹ ਰੋਂਗ ਆ ਜੀ। ਹਮੇਸ਼ਾ ਕੀ ਆਂਦਾ ਆ? Listen to the music. ਇੱਕ ਕਾਮਨ ਮਿਸਟੇਕ ਕਰਦੇ ਆ ਹਰ ਕੋਈ। ਇੱਕ ਕਾਮਨ ਮਿਸਟੇਕ ਕੀਤੀ ਜਾਂਦੀ ਆ, I am hearing you carefully. Hearing verb the use ਕਦੀ ਵੀ ਕੰਟੀਨਿਊਸ ਟੈਂਸ ਵਿੱਚ ਨਹੀਂ ਹੁੰਦਾ ਤੇ ਹੀਅਰਿੰਗ ਨੂੰ ਆਪਾਂ ਕਦੀ ਵੀ ਕੇਅਰਫੁਲੀ ਨਹੀਂ ਸੁਣਦੇ। ਇਹਦਾ ਸਹੀ ਕੀ ਆਊਗਾ? I am listening to you carefully. ਹੁਣ ਮੈਂ ਤੁਹਾਨੂੰ ਕੁਝ ਡੇਲੀ ਲਾਈਫ ਐਗਜ਼ਾਮਪਲਸ ਦੱਸਾਂਗੀ। ਜਦੋਂ ਤੁਸੀਂ ਸੜਕ ਤੇ ਚੱਲ ਰਹੇ ਹੁੰਦੇ ਆ ਤੇ you hear noise, ਤੇ ਜਦੋਂ ਤੁਸੀਂ ਕਲਾਸ ਵਿੱਚ ਧਿਆਨ ਨਾਲ ਬੈਠੇ ਹੁੰਦੇ ਆ ਤੇ you listen to the teacher. ਇੱਕ ਮੈਂ ਤੁਹਾਨੂੰ ਐਗਜ਼ਾਮਪਲ ਦਿੰਨੀ ਆ, ਦੇਖੋ, ਜਦੋਂ ਤਾਂ ਆਵਾਜ਼ ਸਾਡੇ ਕੰਨਾਂ ਤੱਕ ਆਉਂਦੀ ਆ ਤੇ ਆਪਾਂ Hear ਵਰਬ ਦਾ ਯੂਜ਼ ਕਰਾਂਗੇ, ਠੀਕ ਆ ਜੀ। ਤੇ ਜਦੋਂ ਆਪਣੇ ਕੰਨ ਆਵਾਜ਼ ਤੱਕ ਆਉਂਦੇ ਆ ਤੇ ਆਪਾਂ Listen ਵਰਬ ਦਾ ਯੂਜ਼ ਕਰਾਂਗੇ। ਕਲੀਅਰ ਆ ਜੀ? ਹੁਣ ਆਪਾਂ ਕੁਝ ਐਗਜ਼ਾਮਪਲਸ ਕਰਾਂਗੇ ਜਿਹਦੇ ਵਿੱਚ ਆਪਾਂ Listen ਤੇ Hear ਇੱਕੋ ਸੈਂਟੈਂਸ ਵਿੱਚ ਯੂਜ਼ ਕਰਾਂਗੇ, ਠੀਕ ਹੈ ਜੀ। ਜਿੱਦਾਂ ਮੈਂ ਉਹਦੀ ਆਵਾਜ਼ ਤਾਂ ਸੁਣੀ ਪਰ ਧਿਆਨ ਨਹੀਂ ਦਿੱਤਾ। I heard him but I didn't listen to him. ਇਹ ਸੀ ਆਪਣਾ ਅੱਜ ਦਾ ਕੰਸੈਪਟ। ਐਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਤੇ ਕਲਿੱਕ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਤੁਹਾਨੂੰ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਅਗਰ ਤੁਸੀਂ ਇੰਗਲਿਸ਼ ਵਿੱਚ ਬਹੁਤ ਵੀਕ ਹੋ ਤੇ ਬਾਹਰਲੇ ਮੁਲਕ ਵਿੱਚ ਰਹਿ ਰਹੇ ਹੋ ਤੇ ਇੰਗਲਿਸ਼ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਕਰਨਾ ਬਹੁਤ ਮੁਸ਼ਕਲ ਹੈ, ਤਾਂ ਸਾਡੇ ਕੋਲ ਯੂਕੇ, ਯੂ ਐਸ ਏ ਅਤੇ ਕੈਨੇਡਾ ਦੇ ਪੰਜਾਬੀਆਂ ਦੇ ਲਈ ਇੱਕ ਪਰਸਨਲ ਕਲਾਸ ਹੁੰਦੀ ਆ, ਜਿਸ ਵਿੱਚ ਇੱਕ ਟਾਈਮ ਦੇ ਵਿੱਚ ਇੱਕ ਹੀ ਸਟੂਡੈਂਟ ਬੈਠਦਾ ਆ। ਟਾਈਮਿੰਗ ਵੀ ਸਟੂਡੈਂਟ ਦੇ ਅਕੋਰਡਿੰਗ ਹੀ ਰੱਖੀ ਜਾਂਦੀ ਆ। ਸਾਡੀ ਪਰਸਨਲ ਕਲਾਸ ਜੁਆਇਨ ਕਰਨ ਦੇ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕਾਲ ਕਰਕੇ ਫ੍ਰੀ ਡੈਮੋ ਬੁੱਕ ਕਰਵਾ ਸਕਦੇ ਆ। Thank you.